ਕੋਈ ਨਹੀਂ, ਕੋਈ ਨੀ।
ਹੁਣ ਫੋਟੋ ਵਧੀਆ ਬਣ ਰਹੀ ਹੈ।
ਠੀਕ ਹੈ ਸਰ, thank you.
ਬੜੀ ਖੁਸ਼ੀ ਹੋਈ ਜੀ, ਆਪਣੇ ਪਰਿਵਾਰ 'ਚ ਆਏ ਹਾਂ। ਇੱਥੇ ਤੇ ਵੈਸੇ ਹੀ ਬੜਾ ਪਿਆਰ ਇਹਨਾਂ ਨਾਲ। ਮੈਂ ਪਹਿਲਾਂ 6 ਕੁ ਮਹੀਨੇ ਇੱਥੇ ਲਾਏ ਸੀ ਜੀ, ਅਤੇ ਇੱਥੇ ਮੈਨੂੰ ਆਪਣਾ ਪਰਿਵਾਰ ਵਾਲਾ ਮਾਹੌਲ ਮਿਲਿਆ। ਅਤੇ ਜਿੰਨਾ ਸਟਾਫ ਆ ਸਾਡੇ ਇੱਥੇ, ਮਾਨਯੋਗ ਖੜ੍ਹੇ ਨੇ ਇੰਸਪੈਕਟਰ ਸਾਹਿਬ, ਇਹ ਬਲਵਿੰਦਰ ਜੀ, ਇਹ ਪੂਰੀ ਟੀਮ, ਮਤਲਬ ਇਹ ਮੈਨੂੰ ਨਹੀਂ ਲੱਗਾ ਕਿ ਮੈਂ ਕਿਤੇ ਆਫਿਸ ਆਇਆ, ਮੈਨੂੰ ਇੱਦਾਂ ਲੱਗਾ ਤੇ ਆਪਣੇ ਪਰਿਵਾਰ 'ਚ ਮੈਂ ਕੰਮ ਕੀਤਾ ਜੀ, ਇਹੋ ਜਿਹਾ ਮਾਹੌਲ ਮੈਥੋਂ ਮਿਲਿਆ ਜੀ। ਮੈਂ ਧੰਨਵਾਦ ਕਰਦਾ ਸਾਰੇ ਸਟਾਫ ਦਾ ਉੱਥੋਂ ਦਾ ਜੀ।
ਸਰ, ਕਿੰਨੇ ਚਿਰ ਤੋਂ ਸੇਵਾ ਨਿਭਾ ਰਹੇ ਜੀ ਤੁਸੀਂ?
29 ਸਾਲ ਹੋ ਗਏ ਜੀ ਇੱਥੇ, 29 ਸਾਲ ਫਾਇਰ ਦੇ ਵਿੱਚ ਕੰਮ ਕਰਦਾ ਜੀ।
ਇਸ ਤਰ੍ਹਾਂ ਦਾ ਮਾਨ ਸਨਮਾਨ ਮਿਲਦਾ, ਕਿੰਨੀ ਖੁਸ਼ੀ ਹੁੰਦੀ ਤੁਹਾਨੂੰ?
ਸਰ ਦੇਖੋ, ਆਪਾਂ ਕੋਈ ਮਿਹਨਤ ਕਰਦੇ ਹਾਂ, ਇੱਥੋਂ ਤੱਕ ਪਹੁੰਚਦੇ ਹਾਂ ਤਾਂ ਖੁਸ਼ੀ ਤਾਂ ਹੁੰਦੀ ਆ ਜੀ।
ਕੀ ਮੈਸੇਜ ਦੇਣਾ ਚਾਹੋ ਬਾਕੀਆਂ ਨੂੰ?
ਮੈਸੇਜ, ਮੈਂ ਤਾਂ ਇਹਨਾਂ ਮੁੰਡਿਆਂ ਨਾਲ ਮੇਰੇ ਬੱਚਿਆਂ ਵਾਂਗ ਸਾਰੇ, ਮੈਂ ਤਾਂ ਇਹੀ ਕਹਾਂਗਾ ਕਿ ਆਪਣੀ ਡਿਊਟੀ ਨੂੰ ਡਿਊਟੀ ਨਾ ਸਮਝਣ। ਜੇ ਆਪਾਂ ਇੱਕ ਡਿਊਟੀ ਸਮਝ ਕੇ ਕੰਮ ਕਰਦੇ ਹਾਂ, ਉਹ ਬੰਦਾ ਕਦੀ ਕਾਮਯਾਬ ਨਹੀਂ ਹੋ ਸਕਦਾ। ਹੁਣ ਦੇਖੋ, ਮੇਰੀ ਆਦਤ ਆ, ਮੈਂ ਕਦੇ ਟਾਈਮ ਦੇਖ ਕੇ ਡਿਊਟੀ ਨਹੀਂ ਕੀਤੀ। ਜੇ ਰਾਤ 8 ਵੱਜ ਗਏ, 10 ਵੱਜ ਗਏ, ਕਿਤੇ 12 ਵੱਜ ਜਾਂਦੇ ਆ, ਅਤੇ ਆਪਾਂ ਕੰਮ ਨੂੰ ਮੁਕਾ ਕੇ ਆਪਣਾ ਜਿਹੜੀ ਸਮਾਂ ਉਹ ਬਤੀਤ ਕਰਦੇ ਹਾਂ ਕਿ ਜਿਹੜਾ ਕੰਮ ਹੈ ਖਤਮ ਕਰਨਾ ਉਹਨੂੰ ਆਪਾਂ। ਦੂਸਰਾ ਜੋ ਮੇਰਾ ਇੱਕ ਆਪਣਾ ਨਿੱਜੀ ਐਕਸਪੀਰੀਅੰਸ ਆ, ਕਈ ਵਾਰੀ ਮੈਂ ਕੱਲ੍ਹ ਹੀ ਮੇਰੇ ਨਾਲ ਇੱਦਾਂ ਹੋਇਆ ਸੀਗਾ ਇੱਕ ਇੱਦਾਂ ਹੀ, ਚਲੋ ਉਹ ਬਾਅਦ ਦੱਸਦਾ ਕਿਵੇਂ ਹੋਇਆ। ਆਪਾਂ ਅਫਸਰਾਂ ਦੇ ਤੋਂ ਲੁੱਕ ਕੇ ਰਹਿੰਦੇ ਹਾਂ, ਅਤੇ ਮੇਰੀ ਆਦਤ ਆ ਮੈਂ ਅਫਸਰਾਂ ਦੇ ਵਿੱਚ ਰਹਿ ਕੰਮ ਕੀਤਾ ਹੈ, ਅਤੇ ਜੇ ਆਪਾਂ ਵਿੱਚ ਰਹਿ ਕੇ ਕੰਮ ਕਰਦੇ ਹਾਂ ਤਾਂ ਸਾਨੂੰ ਸਿੱਖਣ ਦਾ ਬੜਾ ਮੌਕਾ ਮਿਲਦਾ ਹੈ। ਇਹ ਮੇਰਾ ਇੱਕ ਨਿੱਜੀ ਐਕਸਪੀਰੀਅੰਸ ਆ। ਅੱਜ ਹੀ ਮੈਂ ਪੂਰੇ ਪੰਜਾਬ ਦੇ ਵਿੱਚੋਂ ਮੈਨੂੰ ਮਾਣ ਹੈ ਇਸ ਗੱਲ ਦਾ ਕਿ ਮੈਂ DO course ਪਾਸ ਹਾਂ ਔਰ ਪੰਜਾਬ ਦੇ ਵਿੱਚੋਂ ਸਿਰਫ 3 ਬੰਦੇ ਪਾਸ ਆ ਜੀ। ਅਤੇ ਮੈਂ ਆਪਣੇ ਨੂੰ ਇਹ ਬੜੀ ਵੱਡੀ ਗੱਲ ਸਮਝਦਾ ਮੇਰੇ ਵਾਸਤੇ ਹੈਗੀ ਆ ਜੀ। ਅਤੇ ਉਹਦੇ ਵਾਸਤੇ ਜੇ ਮੈਂ ਇੱਥੋਂ ਤੱਕ ਪਹੁੰਚਿਆ ਤਾਂ ਮੇਰੇ ਸੀਨੀਅਰ ਅਫਸਰਾਂ ਦਾ ਇਹ 'ਚ ਬਹੁਤ ਵੱਡਾ ਰੋਲ ਹੈ ਜੀ, ਜਿਨ੍ਹਾਂ ਦੇ ਵਿੱਚ ਰਹਿ ਕੇ ਮੈਂ ਕੰਮ ਸਿੱਖਿਆ, ਜਿਨ੍ਹਾਂ ਦੀ ਬਦੌਲਤ ਮੈਂ ਇੱਥੋਂ ਪਹੁੰਚਿਆ ਜੀ ਅੱਜ। ਅਤੇ ਮੈਂ ਉਹਨਾਂ ਸਾਰੇ ਆਪਣੇ, ਮੈਂ ਹੁਣ ਨਾਂ ਨਹੀਂ ਲੈ ਸਕਦਾ ਸਾਰਿਆਂ ਦਾ, ਮੈਨੂੰ ਬਹੁਤ ਬਹੁਤ ਪਿਆਰ ਮਿਲਿਆ ਹੈ ਅਤੇ ਉਹਨਾਂ ਦਾ ਮੈਂ ਦਿਲੋਂ ਧੰਨਵਾਦ ਕਰਦਾ ਜੀ।
Thank you. ਹਾਂਜੀ।
ਠੀਕ ਹੈ, ਬਸ। ਸਰਦਾਰ ਸ਼ਬਾਜ਼ ਸਿੰਘ ਬੱਲ ਜੀ ADFO ਸਾਹਿਬ, ਜਿਹੜੇ ਅੱਜ ਸਟੇਸ਼ਨ ਫਾਇਰ ਅਫਸਰ ਤੋਂ ADFO ਸਾਹਿਬ ਹੁਸ਼ਿਆਰਪੁਰ ਬਣ ਕੇ ਅੱਜ ਜੰਡਿਆਲਾ ਗੁਰੂ ਨਗਰ ਕੌਂਸਲ ਵਿੱਚ ਆਏ। ਅਸੀਂ ਇਹਨਾਂ ਦਾ ਸਾਰੇ ਸਟਾਫ ਨੇ ਰਲ ਕੇ ਸਾਰਿਆਂ ਨੇ welcome ਕੀਤਾ। ਬਹੁਤ ਬਹੁਤ ਇਹਨਾਂ ਨੂੰ ਵਧਾਈ ਹੋਵੇ। ਮੈਂ ਇਹਨਾਂ ਦੇ ਜੀਵਨ ਬਾਰੇ ਥੋੜ੍ਹਾ ਜਿਹਾ ਤੁਹਾਨੂੰ ਚਾਨਣਾ ਪਾਊਂਗਾ ਕਿ ਇਹਨਾਂ ਨੇ ਅੰਮ੍ਰਿਤਸਰ ਫਾਇਰ ਬ੍ਰਿਗੇਡ ਦੇ ਵਿੱਚ ਫਾਇਰਮੈਨ ਦੀ ਨੌਕਰੀ ਤੋਂ ਆਪਣੀ ਜਿਹੜੀ ਆ ਨੌਕਰੀ ਚਾਲੂ ਕੀਤੀ ਹੈ। ਫਾਇਰਮੈਨ ਤੋਂ ਬਾਅਦ 'ਚ ਇਹ ਆਪਣਾ ਹੌਲਦਾਰ ਬਣ ਗਏ। ਹੌਲਦਾਰ ਤੋਂ ਬਾਅਦ 'ਚ ਇਹ ਆਪਣੇ ਨਾਗਪੁਰ ਕੋਰਸ ਕਰਕੇ ਆਏ ਆ ਦਿੱਲੀ ਦੇ ਵਿੱਚ ਸਬ ਫਾਇਰ ਅਫਸਰ ਦਾ। ਉਸ ਤੋਂ ਬਾਅਦ ਇਹ ਸਬ ਫਾਇਰ ਅਫਸਰ ਬਣ ਗਏ। ਸਬ ਫਾਇਰ ਅਫਸਰ ਬਣਨ ਤੋਂ ਬਾਅਦ ਇਹਨਾਂ 2-3 ਸਾਲ ਸਬ ਫਾਇਰ ਅਫਸਰ ਦੀ ਨੌਕਰੀ ਕੀਤੀ। ਉਹਦੇ ਤੋਂ ਬਾਅਦ ਫਿਰ ਇਹ ਜਾ ਕੇ ਨਾਗਪੁਰ ਆਪਣੀ 6 ਮਹੀਨੇ ਦੀ ਸਟੱਡੀ ਕਰਕੇ ਆਏ। ਉਸ ਤੋਂ ਬਾਅਦ 'ਚ ਇਹ ਸਟੇਸ਼ਨ ਫਾਇਰ ਅਫਸਰ ਬਣੇ ਹੁਸ਼ਿਆਰਪੁਰ। ਹੁਸ਼ਿਆਰਪੁਰ ਲੱਗਣ ਤੋਂ ਬਾਅਦ 'ਚ ਇਹ ਫਿਰ 2 ਸਾਲ ਤੋਂ ਬਾਅਦ 6 ਮਹੀਨੇ ਫਿਰ ਨਾਗਪੁਰ ਲਾ ਕੇ ਆਏ ਆ, ਸਟੱਡੀ ਕਰਕੇ ਆਏ। ਉਹ ਤੋਂ ਲੱਗਣ ਤੋਂ ਬਾਅਦ ਹੁਣ ਇਹ ADFO ਸਾਹਿਬ ਇਹ ਆਪਣੇ ਹੁਸ਼ਿਆਰਪੁਰ ਬਣੇ ਆ। ਜਿਹੜੀ ਇਹਨਾਂ ਦੀ ਮਿਹਨਤ ਆ, ਬਹੁਤ ਇਹਨਾਂ ਪੜ੍ਹਾਈ ਕੀਤੀ, ਬਹੁਤ ਮਿਹਨਤ ਕੀਤੀ ਆ। ਮੈਂ ਇਹਨਾਂ ਬੱਚਿਆਂ ਨੂੰ ਇਹੋ ਕਹਿਣਾ ਚਾਹੂੰਗਾ, ਜਿਹੜੇ ਬੱਚੇ ਆਪਣੇ ਆ ਫਾਇਰਮੈਨ ਆ, ਕਿ ਇਹਨਾਂ ਦੇ ਜੀਵਨ ਬਾਰੇ ਵੇਖੋ, ਇਹਨਾਂ ਤੋਂ ਸਿੱਖੋ ਕਿ ਸਟੱਡੀ ਦੀ ਕੋਈ, ਪੜ੍ਹਾਈ ਦੀ ਕੋਈ ਉਮਰ ਨਹੀਂ ਹੁੰਦੀ, ਪੜ੍ਹਾਈ ਦੀ ਉਮਰ ਨਹੀਂ। ਪੜ੍ਹਾਈ ਕਰੋ, ਨਾਲ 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 ਪ੍ਰੈਕਟੀਕਲ ਕੰਮ ਸਿੱਖੋ। ਅੱਗ ਕਿਵੇਂ ਲੱਗਦੀ, ਉਹਨੂੰ ਬੁਝਾਉਣਾ, ਕਿਹੜੀ ਅੱਗ ਨੂੰ ਕਿੱਦਾਂ ਬੁਝਾਉਣਾ ਵਾ, ਕਿੱਦਾਂ ਗੱਡੀ ਕੱਢਣੀ ਆ, ਡਰਾਈਵਰ ਦੇ ਨਾਲ ਕਿੱਦਾਂ ਸਹਿਯੋਗ ਦੇਣਾ, ਇਹ ਆਪਣਾ ਸਾਰਾ ਟੀਮ ਵਰਕ ਹੈਗਾ। ਜਦੋਂ ਕਿਤੇ ਅੱਗ ਲੱਗ ਜਾਂਦੀ, ਪੂਰੀ ਟੀਮ ਨੇ ਇੱਕਦਮ ਸਾਰਿਆਂ ਨੇ ਇਕੱਠੇ ਹੋ ਕੇ ਅੱਗ ਨੂੰ ਆਪਾਂ ਕਾਬੂ ਕਰਨਾ। ਬਸ welcome ਕਰਦੇ ਇਹਨਾਂ ਦਾ ਸਾਰੇ ਸਟਾਫ ਵੱਲੋਂ ਅਸੀਂ ਸਰਦਾਰ ਸੁਭਾਸ਼ ਸਿੰਘ ਬੱਲ ਸਾਹਿਬ ਦਾ। Thank you.